ਨਾਲ ਆਇਆ। ਬਹੁਤ ਅਨਫੋਰਚੂਨੇਟ ਹੈ ਜੋ ਪੰਜਾਬ ਨਾਲ ਹੋਇਆ ਹੈ। ਇਹ ਗਹਿਰੀ ਨੀਂਦ ਸੁੱਤੀ ਹੋਈ ਸਰਕਾਰ, ਤੁਸੀਂ ਵੇਖ ਸਕਦੇ ਹੋ, ਕੋਈ ਮੇਨਟੇਨੈਂਸ, ਲੱਖਾਂ ਕਰੋੜਾਂ ਰੁਪਏ ਇਹਨਾਂ ਨੂੰ ਗਵਰਨਮੈਂਟ ਵੱਲੋਂ ਵੀ ਆਉਂਦੇ ਨੇ। ਰਾਜਸਥਾਨ ਦੀ ਗਵਰਨਮੈਂਟ ਵੀ ਇਹਨਾਂ ਨਹਿਰਾਂ ਦੀ ਮੇਨਟੇਨੈਂਸ ਵਾਸਤੇ ਪੈਸੇ ਘੱਲਦੀ ਹੈ, ਪੰਜਾਬ ਗਵਰਨਮੈਂਟ ਵੀ ਦਿੰਦੀ ਹੈ। ਬਟ ਮੇਰਾ ਕਹਿਣਾ as leader of the opposition ਕਿ ਸਾਰਾ ਪੈਸਾ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਤੋਂ ਲੈ ਕੇ ਸੰਤਰੀਆਂ ਤੱਕ ਆ। ਤੁਸੀਂ ਆ ਮੇਨਟੇਨੈਂਸ ਦਾ ਵੇਖੋ, ਘਾਹ ਅਜੇ ਤੱਕ ਬੂਟੀ ਉੱਗੀ ਹੈ। ਹੁਣ ਇਸ ਪਾਸੇ ਥੋੜਾ ਜਿਹਾ ਸਾਈਡ ਤੇ ਇੱਕ ਮਿੰਟ ਕਾਕਾ, ਇੱਧਰ ਹੋ, ਸਾਈਡ ਤੇ ਹੋ। ਆ ਤਿੰਨ ਗੇਟ ਤੇ ਆ ਡਿੱਗੇ ਨੇ ਸਾਰਿਆਂ ਦੀ। ਬਾਕੀ ਪਰਲੇ ਪਾਸੇ ਵੀ ਤੁਸੀਂ ਵੇਖ ਲਓ, ਉਧਰ ਵੀ ਅਗਲਾ ਜਿਹੜਾ ਸ੍ਰੀਨਗਰ ਨੂੰ ਕਸ਼ਮੀਰ ਨੂੰ ਪੁਲ ਜਾਂਦਾ, ਉਹ ਤਿੰਨ ਜਗ੍ਹਾ ਦੋ ਬੈਠ ਗਿਆ। ਰੇਲਵੇ ਵਾਲੇ ਪੁਲ ਤੇ ਵੀ ਤਿੰਨ ਪਿਲਰਸ ਬੈਠ ਗਏ ਨੇ। ਬਹੁਤ ਭਾਰੀ ਨੁਕਸਾਨ। ਡਾਇਰੈਕਟਲੀ ਜਿਹੜੀ ਨੈਗਲੀਜੈਂਸ ਹੈ, ਇਹਨਾਂ ਦੇ ਦਿਮਾਗ ਸੀ ਕਿ ਇੱਧਰ ਪਾਣੀ ਨਹੀਂ ਆਉਣਾ। ਇਹਨਾਂ ਸੀ ਕਿ ਉੱਤੇ ਸ਼ਾਹਪੁਰ ਕੰਡੀ ਦੇ ਵਿੱਚ ਥੱਲੇ ਨੂੰ ਪਾਣੀ ਆਉਂਦੀ ਏ। ਇਹਨਾਂ ਨੇ ਆਪਣੇ ਵੱਲੋਂ ਆਸ ਉਮੀਦ ਹੀ ਲਾਈ ਸੀ, ਪੈਸਾ ਛਕੀ ਜਾਂਦੇ ਸੀ, ਪੈਸੇ ਖਾਈ ਜਾਂਦੇ ਸੀ। ਇੱਥੇ ਇੱਕ ਇਸ ਕਿਸਮ ਦਾ ਬੰਦਾ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜਾ ਜੇਈ ਵੀ ਇੱਥੇ ਹੀ ਰਿਹਾ, ਫਿਰ ਐਸਡੀਓ ਵੀ ਇੱਥੇ ਹੀ ਰਿਹਾ, ਹੁਣ ਐਕਸੀਅਨ ਵੀ ਇੱਥੇ ਹੀ ਲੱਗਾ, ਕੰਮ ਵੀ ਉਹ ਹੀ ਦਿੰਦਾ। ਜਿਹੜਾ ਵਿਜੀਲੈਂਸ ਦਾ ਮਹਿਕਮਾ, ਇੰਟਰਨਲ ਵਿਜੀਲੈਂਸ ਜਿਹੜੀ ਹੈ, ਉਹਦੀ ਦੇਖ ਰੇਖ ਵੀ ਉਹ ਹੀ ਕਰਦਾ। ਤੋ ਜਦੋਂ ਤੁਸੀਂ ਇਸ ਕਿਸਮ ਦੇ ਲੋਕ ਇੱਥੇ ਬਿਠਾਏ ਹੋਣ ਕਿ ਜੱਜ ਵੀ ਹੈ, ਥਾਣੇਦਾਰ ਵੀ ਉਹ ਹੀ ਹੈ ਤੇ ਜੱਜ ਵੀ ਉਹ ਹੀ ਹੈ, ਤੇ ਫਿਰ ਇੱਥੇ ਆਹੀ ਬਣਨਾ ਸੀ ਜੋ ਇੱਥੇ ਬਣਿਆ।
ਬਾਜਵਾ ਸਾਹਿਬ, ਸਰਕਾਰ ਨੇ ਕਾਰਵਾਈ ਤਾਂ ਕੀਤੀ ਹੈਗੀ ਹੈ, ਤਿੰਨ ਅਧਿਕਾਰੀ ਜਿਹੜੇ ਆ ਸਸਪੈਂਡ ਕੀਤੇ ਹੈਗੇ।
ਉਹ ਜਿੰਨੇ ਅਧਿਕਾਰੀ ਨੇ, ਕੋਈ 15 ਦਿਨ ਪਹਿਲੇ ਆਇਆ, ਕੋਈ ਮਹੀਨਾ ਪਹਿਲੇ ਆਇਆ, ਜਿਹੜੇ ਪਰਮਨੈਂਟਲੀ 22-22, 25-25 ਸਾਲ ਦੇ ਲੱਗੇ ਨੇ, ਮੈਂ ਉਹਨਾਂ ਦਾ ਪੁੱਛਣਾ ਚਾਹੁੰਦਾ, ਉਹਨਾਂ ਤੇ ਕਾਰਵਾਈ ਤੇ ਉਹਨਾਂ ਤੇ ਹੋਣੀ ਚਾਹੀਦੀ, ਕਾਰਵਾਈ ਤੇ ਮਿਨਿਸਟਰ ਤੇ ਹੋਣੀ ਚਾਹੀਦੀ ਹੈ, ਗੋਇਲ ਤੇ, ਜਿਹਨੇ ਚੁਆਨੀ ਨਹੀਂ ਲਾਈ। 274 ਕਰੋੜ ਰੁਪਏ ਇਹਨਾਂ ਨੇ ਵਿਖਾਇਆ ਕਿ ਅਸੀਂ 8000 ਕਿਲੋਮੀਟਰ ਦੀਆਂ ਡਰੇਨਾਂ ਤੇ ਜਿੱਥੇ ਜਿੱਥੇ ਵੀ ਬੰਨਾਂ ਤੇ ਲਾਉਣ ਦੀ ਲੋੜ ਸੀ ਜਾਂ ਇੱਥੇ ਕਿਤੇ ਮੇਨਟੇਨੈਂਸ ਤੇ ਲਾਉਣ ਦੀ ਲੋੜ, ਸਾਡਾ ਸਿੱਧਾ ਦਾਅਵਾ ਕਿ ਟੋਟਲੀ ਪੈਸੇ ਖਾ ਜਾਣ, ਕੋਈ ਪੈਸਾ ਨਹੀਂ ਲੱਗਾ। ਮੈਂ ਅੱਜ ਇੱਥੇ ਇਸ ਗੱਲ ਕਰਨ ਨੂੰ ਆਇਆ, ਸੋਮਵਾਰ ਫੇਰ ਕੱਲ ਦੇ ਦਿਨ ਸਾਡਾ ਸੈਸ਼ਨ ਹੈ, ਇੱਥੇ ਮਿਨਿਸਟਰ ਨਹੀਂ ਆਇਆ, ਇੱਥੇ ਸੈਕਟਰੀ ਨਹੀਂ ਆਇਆ। ਆ ਹੁਣ ਵੀ ਮੈਂ ਵੇਖਿਆ, ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਖੁਦ ਦੀ ਜ਼ਮੀਨ ਹੈ, ਉਹਨੂੰ ਆਪਣੀ ਪੈਲੀ ਹੀ ਜਿਹੜੀ ਹੈ ਪੁੱਟੀ ਜਾਂਦੇ ਨੇ ਤੇ ਇੱਥੇ ਆ ਠੇਕੇਦਾਰਾਂ ਨੂੰ ਉਹ ਮਾਲ ਚੁਕਾਈ ਜਾ ਰਹੇ ਨੇ। ਵੇਖੋ, ਆਪਣੀ ਜ਼ਮੀਨ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਦੀ ਪਟਾਈ ਕਰਾਈ ਜਾਂਦੇ ਇੱਥੋਂ 500 ਗਜ਼ ਤੇ ਉਹ ਹੈ, ਉਹਦਾ ਹੀ ਬਿੱਲ ਬਣਾਈ ਜਾਣਗੇ, ਉਹੀ ਛਕੀ ਜਾਣਗੇ। ਸਰਕਾਰ ਦੀ ਜ਼ਮੀਨ ਹੈ ਇਰੀਗੇਸ਼ਨ ਮਹਿਕਮੇ ਦੀ, ਉਹਦੇ ਚੋਂ ਹੀ ਪੱਥਰ ਕੱਢੀ ਜਾਂਦੇ ਨੇ, ਉਹਦੇ ਚੋਂ ਹੀ ਮਾਲ ਕੱਢੀ ਜਾਂਦੇ, ਉਹ ਠੇਕੇ।